ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਤੁਹਾਨੂੰ ਇੱਕ ਕਵਿਤਾ ਸੁਣਾਈ ਜਾ ਰਹੀ ਆ, ਨਾਲ ਤੁਸੀਂ ਜੇ ਕੁਝ ਪੁੱਛਣਾ ਹੋਇਆ ਤੇ ਬੇਝਿਜਕ ਹੋ ਕੇ ਇਹਦੇ ਵਿੱਚੋਂ ਪੁੱਛ ਲਿਓ।
ਠੀਕ ਹੈ ਜੀ।
ਕਵਿਤਾ ਦਾ ਸ਼ੀਰਸ਼ਕ ਹੈ, ਕਵਿਤਾ ਦਾ ਟੌਪਿਕ ਆ ਪੁੱਟਿਆ ਜਾਣਾ ਬਗੀਚਾ ਭਾਗ ਦੂਜਾ।
ਠੀਕ ਹੈ ਜੀ।
ਕਿਉਂਕਿ ਇਸ ਤੋਂ ਪਹਿਲਾਂ ਪੁੱਟਿਆ ਜਾਣਾ ਬਗੀਚਾ ਭਾਗ ਪਹਿਲਾ ਆਲਰੇਡੀ ਮਾਰਕੀਟ 'ਚ ਆ ਚੁੱਕੀ ਆ ਤੇ ਹੁਣ ਤੁਹਾਨੂੰ ਇਹ ਸੁਣਾਈ ਜਾ ਰਹੀ ਆ ਵੀ ਬਗੀਚਾ ਜਿਹੜਾ ਸੀ ਉਹ ਕਿੱਦਾਂ ਆਪਣੇ ਘਰ ਤੋਂ ਕੈਨੇਡਾ ਆਇਆ ਤੇ ਉਹਨੂੰ ਕੀ ਕੀ ਮੁਸ਼ਕਲਾਂ ਆਈਆਂ।
ਅੱਛਾ। ਹਾਂਜੀ।
ਤੇ ਲਓ ਬਾਬਾ ਜੀ, ਪੇਸ਼ ਹੈ। ਸੋਚਿਆ ਚੱਲ ਕੈਨੇਡਾ ਚੱਲੀਏ, ਜਾ ਕੇ ਦੁਆਰ ਗੁਰੂ ਦਾ ਮੱਲੀਏ।
ਅੱਛਾ ਜੀ, ਬਹੁਤ ਵਧੀਆ।
ਸੋਚਿਆ ਸੋਚਿਆ ਚੱਲ ਕੈਨੇਡਾ ਚੱਲੀਏ, ਜਾ ਕੇ ਦੁਆਰ ਗੁਰੂ ਦਾ ਮੱਲੀਏ। ਡੇਢ ਲੱਖ ਦੀ ਟਿਕਟ ਕਰ ਲਈ, ਕੱਪੜਿਆਂ ਦੇ ਨਾਲ ਅਟੈਚੀ ਭਰ ਲਈ।
ਹਾਂਜੀ, ਬਹੁਤ ਵਧੀਆ।
ਅੰਮ੍ਰਿਤਸਰ ਤੋਂ ਦਿੱਲੀ ਆਇਆ, ਦਿੱਲੀ ਆ ਕੇ ਟਿਕਟ ਵਿਖਾਇਆ।
ਵਾਹ ਵਾਹ!
ਕਹਿੰਦੇ ਤੂੰ ਤਾਂ ਜਾ ਕਹਿੰਦੇ ਤੂੰ ਤਾਂ ਜਾ ਨਹੀਂ ਸਕਦਾ।
ਕਿਆ ਬਾਤ! ਅੱਛਾ ਜੀ।
ਜਰਮਨੀ ਵਿੱਚ ਪੈਰ ਪਾ ਨਹੀਂ ਸਕਦਾ।
ਅੱਛਾ ਜੀ।
ਟਿਕਟ ਮੈਂ ਆਪੇ ਬੁੱਕ ਕੀਤੀ ਸੀ ਤੇ ਮੈਂ ਜਰਮਨੀ ਦੇ ਵਿੱਚ ਦੋ ਸਟੇ ਲੈ ਲਏ ਸੀ, ਇੱਕ ਮਿਊਨਿਚ ਤੇ ਇੱਕ ਫਰੈਂਕਫਰਟ। ਜਦ ਕਿ ਜਿਹੜੇ ਬੰਦੇ ਕੋਲ ਯੂ ਐਸ ਏ ਦਾ ਜਾਂ ਇਹਦਾ ਵੀਜ਼ਾ ਨਾ ਹੋਵੇ ਤੇ ਉਹ ਦੋ ਸਟੇ ਨਹੀਂ ਲੈ ਸਕਦਾ।
ਅੱਛਾ।
ਪਰ ਮੈਂ ਟਿਕਟ ਆਪੇ ਬੁੱਕ ਕੀਤੀ ਤੇ ਮੈਂ ਦੋ ਸਟੇ ਲੈ ਲਏ ਤੇ ਮੈਨੂੰ ਕਹਿੰਦੇ ਤੈਨੂੰ ਨਹੀਂ ਜਹਾਜ਼ੇ ਚੜ੍ਹਨ ਦੇਣਾ, ਤੂੰ ਨਹੀਂ ਜਾ ਸਕਦਾ।
ਅੱਛਾ।
ਕਹਿੰਦੇ ਤੂੰ ਤਾਂ ਜਾ ਨਹੀਂ ਸਕਦਾ, ਜਰਮਨੀ ਵਿੱਚ ਪੈਰ ਪਾ ਨਹੀਂ ਸਕਦਾ, ਤੇਰੇ ਭਾਗਾਂ ਵਿੱਚ ਨਹੀਂ ਪੀਜ਼ਾ।
ਅੱਛਾ।
ਤੇਰੇ ਭਾਗਾਂ ਵਿੱਚ ਨਹੀਂ ਪੀਜ਼ਾ, ਯੂਰਪ ਦਾ ਨਹੀਂ ਹੈਗਾ ਵੀਜ਼ਾ।
ਅੱਛਾ ਜੀ।
ਮੈਂ ਤਾਂ ਦਿੱਲੀ ਬੈਠਾ ਰਹਿ ਗਿਆ।
ਅੱਛਾ।
ਜਹਾਜ਼ ਆਪਣੇ ਰਾਹ ਨੂੰ ਪੈ ਗਿਆ।
ਅੱਛਾ ਜੀ।
ਸੋਚਿਆ ਹੁਣ ਕੀ ਟੱਬਰ ਨੂੰ ਦੱਸਾਂ, ਕਿਉਂਕਿ ਟੱਬਰ ਨੇ ਤੇ ਮੈਨੂੰ ਬੜੀਆਂ ਚਾਵਾਂ ਮਲਹਾਰਾਂ ਨਾਲ ਅੰਮ੍ਰਿਤਸਰ ਏਅਰਪੋਰਟ ਤੇ ਚੜ੍ਹਾ ਕੇ ਆਏ ਸੀ।
ਅੱਛਾ ਜੀ।
ਉਹ ਉਹ ਟਿਕਟ ਅਲੱਗ ਸੀ, ਉਹ ਇਹਦੇ ਨਾਲ ਕੰਬਾਈਨਡ, ਇਹਦੇ ਨਾਲ ਜੁੜੀ ਹੋਈ ਨਹੀਂ ਸੀ।
ਅੱਛਾ ਜੀ।
ਹੈਂ, ਉਹਨਾਂ ਨੇ ਤਾਂ ਮੈਨੂੰ ਬੜੇ ਚਾਵਾਂ ਮਲਹਾਰਾਂ ਨਾਲ ਘੱਲਿਆ ਸੀ ਤੇ ਮੈਂ ਹੁਣ ਟੱਬਰ ਨੂੰ ਕੀ ਦੱਸਦਾ ਵੀ ਮੈਨੂੰ ਦਿੱਲੀਓਂ ਨਹੀਂ ਚੜ੍ਹਨ ਦਿੱਤਾ।
ਹਾਂਜੀ ਹਾਂਜੀ।
ਸੋਚਿਆ ਹੁਣ ਕੀ ਟੱਬਰ ਨੂੰ ਦੱਸਾਂ, ਕਿੱਦਾਂ ਚੜੂ ਬਗੀਚਾ ਬੱਸਾਂ। ਹੁਣ ਇੱਥੋਂ ਦਿੱਲੀਓਂ ਚੜ੍ਹ ਕੇ ਬੱਸਾਂ ਨੇ ਤਾਂ ਵਾਪਸ ਕਿੱਦਾਂ ਜਾਵਾਂ।
ਹਾਂਜੀ।
ਸੋਚਿਆ ਹੁਣ ਕੀ ਟੱਬਰ ਨੂੰ ਦੱਸਾਂ, ਕਿੱਦਾਂ ਚੜੂ ਬਗੀਚਾ ਬੱਸਾਂ, ਸਿਰਫ ਜਾਣ ਦਾ ਟਿਕਟ ਕਰਾ ਲਿਆ।
ਅੱਛਾ।
ਮੈਂ ਕਿਹਾ ਜੇ ਮੈਂ ਕੈਨੇਡਾ ਜਾਣ ਦਾ ਟਿਕਟ ਇੱਥੇ ਬੈਠਾ ਕਰ ਲਾਂ ਤੇ ਫਿਰ ਮੈਨੂੰ ਜਾ ਲੈਣ ਦਿਓਗੇ? ਉਹ ਕਹਿੰਦੇ ਠੀਕ ਹੈ, ਚਲੇ ਜੀ। ਸਿਰਫ ਜਾਣ ਦਾ ਟਿਕਟ ਕਰਾ ਲਿਆ, ਰਹਿੰਦਾ ਡੇਢ ਲੱਖ ਵੀ ਲਾ ਲਿਆ।
ਹੂੰ। ਅੱਛਾ।
ਡੇਢ ਲੱਖ ਦੀ ਟਿਕਟ ਪਹਿਲਾਂ ਕੀਤੀ ਸੀ ਆਉਣ ਜਾਣ ਦੀ, ਤੇ ਡੇਢ ਲੱਖ ਦੀ ਉੱਥੇ ਫਿਰ ਬੈਠਿਆਂ ਕਰ ਲਈ।
ਅੱਛਾ।
ਵੈਨਕੂਵਰ ਵਿੱਚ ਪੈਰ ਮੈਂ ਪਾਇਆ, ਗੁਰੂ ਘਰ ਰੇ- ਰੇਲ ਤੇ ਚੜ੍ਹ ਕੇ ਆਇਆ।
ਅੱਛਾ, ਪਹੁੰਚ ਗਿਆ ਮਤਲਬ।
ਆਪੇ ਮੈਂ ਗੁਰੂ ਘਰ ਉੱਥੇ ਗੁਰੂ ਨਾਨਕ ਸਿੱਖ ਗੁਰਦੁਆਰਾ ਡੈਲਟਾ ਸਰੀ ਚ ਟ੍ਰੇਨ ਰਾਹੀਂ ਆ ਗਿਆ। ਮੈਂ ਆਪਣੇ ਮਿੱਤਰ ਨੂੰ ਕਿਹਾ, ਮੈਂ ਮੈਨੂੰ ਕੋਈ ਨਾ ਲੈਣ ਆਵੇ, ਮੈਂ ਆਪੇ ਆ ਜਾਊਂਗਾ।
ਅੱਛਾ। ਹੂੰ ਹੂੰ।
ਸੇਵਾ ਕਰਦਿਆਂ ਸਮਾਂ ਲੰਘਾਇਆ, ਚੌਥਾ ਮਹੀਨਾ ਮੁੱਕਣ ਤੇ ਆਇਆ।
ਅੱਛਾ।
ਸੋਚਿਆ ਹੁਣ ਨਹੀਂ ਲੱਗਦਾ ਮੋਲ, ਟਿਕਟ ਵਾਪਸੀ ਤੇਰੇ ਕੋਲ। ਮੈਂ ਸੋਚਿਆ ਵੀ ਚਲੋ ਹੁਣ ਜਾਣ ਦੀ ਟਿਕਟ ਤੇ ਹੈਗੀ ਆ
ਹੂੰ। ਹੂੰ।
ਤੇ ਇਹ ਬਚਾਅ ਹੋ ਜੂ। ਫਿਰ ਕੀ ਹੋਇਆ, ਜਦੋਂ ਨੈੱਟ ਤੇ ਨੰਬਰ ਚੜਾਇਆ, ਸਾਹ ਵਿੱਚ ਮੇਰੇ ਸਾਹ ਨਾ ਆਇਆ।
ਹੂੰ।
ਜਦੋਂ ਮੈਂ ਪੀ ਐਨ ਆਰ ਨੰਬਰ ਨੈੱਟ ਤੇ ਚੜਾਇਆ ਉਦੋਂ ਮੇਰੇ ਸਬਰ ਦੀ ਮੁੱਕ ਗਈ ਹੱਦ, ਕਹਿੰਦੇ ਟਿਕਟ ਤਾਂ ਹੋ ਗਈ ਰੱਦ।
ਹੂੰ ਹੂੰ। ਅੱਛਾ, ਉਹ ਕਿਉਂ?
ਜਿਸ ਟਿਕ ਜਿਸ ਟਿਕਟ ਤੇ ਤੂੰ ਨਹੀਂ ਆਇਆ, ਵਾਪਸ ਕਿੱਦਾਂ ਜਾਣਾ ਚਾਹਿਆ?
ਅੱਛਾ।
ਕਹਿੰਦੇ ਏਅਰਲਾਈਨ ਦੀ ਇੱਕ ਪਾਲਿਸੀ ਆ ਵੀ ਜਿਸ ਟਿਕਟ ਤੇ ਬੰਦਾ ਆਇਆ ਨਾ ਹੋਵੇ ਉਹ ਸਾਰੀ ਰੱਦ ਹੋ ਜਾਂਦੀ, ਉੱਥੇ ਬੰਦਾ ਜਾ ਵੀ ਨਹੀਂ ਸਕਦਾ।
ਅੱਛਾ ਅੱਛਾ।
ਟਿਕਟ ਵਾਪਸੀ ਹੋਰ ਕਰਾ ਲਓ, ਅੱਸੀ ਹਜ਼ਾਰ ਨੂੰ ਬਿੰਦੀ ਲਾ ਲਓ।
ਅੱਛਾ ਜੀ।
ਨਵੀਂ ਟਿਕਟ ਇੱਕ ਫੇਰ ਕਰਾ ਲਈ, ਰਹਿੰਦੀ ਪੂੰਜੀ ਉਸ ਤੇ ਲਾ ਲਈ।
ਅੱਛਾ ਜੀ।
ਤੀਹ ਹਜ਼ਾਰ ਕਮੇਟੀ ਨੂੰ ਦੇਣਾ, ਫੇਰ ਬਗੀਚੇ ਬੰਗੇ ਰਹਿਣਾ।
ਅੱਛਾ।
ਇੰਜ ਦੀ ਰਹੀ ਯਾਤਰਾ ਮੇਰੀ, ਡਾਲਰਾਂ ਦੀ ਨਹੀਂ ਲੱਗੀ ਢੇਰੀ।
ਅੱਛਾ ਜੀ।
ਸੱਚੀ ਗੱਲ ਬਗੀਚਾ ਕਹਿ ਗਿਆ, ਪੰਜ ਲੱਖ ਲਗਭਗ ਟੂਰ ਹੀ ਲੈ ਗਿਆ।
ਅੱਛਾ ਜੀ।
ਪੰਜ ਲੱਖ ਦੀਆਂ ਟਿਕਟਾਂ ਹੀ ਕਰਾ ਲਈਆਂ ਆਉਣ ਜਾਣ ਦੀਆਂ। ਘਾਟੇ ਵਾਧੇ ਚੱਲਦੇ ਰਹਿੰਦੇ, ਮੰਨੋ ਭਾਣਾ ਗੁਰੂ ਜੀ ਕਹਿੰਦੇ, ਆਪਾਂ ਕਿਸੇ ਨੂੰ ਕੁਝ ਨਹੀਂ ਕਹਿਣਾ, ਸਭ ਕੁਝ ਆਪੇ ਗੁਰੂ ਨੇ ਦੇਣਾ।
ਅੱਛਾ ਅੱਛਾ। ਹੂੰ।
ਘੁੰਮਦਿਆਂ ਫਿਰਦਿਆਂ ਉਮਰ ਲੰਘਾਉਣੀ, ਅਪ੍ਰੈਲ ਵਿੱਚ ਮੁੜ ਫੇਰੀ ਪਾਉਣੀ, ਪੰਜਾਬ ਵਿੱਚ ਹੁਣ ਫੇਰਾ ਪਾਣਾ, ਅਕਤੂਬਰ ਵਿੱਚ ਹੀ ਪੁੱਟਿਆ ਜਾਣਾ। ਅਕਤੂਬਰ 'ਚ ਹੀ ਬਗੀਚਾ ਪੁੱਟਿਆ ਗਿਆ ਤੇ ਮੈਂ ਫਿਰ ਜਹਾਜ਼ੇ ਚੜ੍ਹ ਕੇ ਤੇ ਵਾਪਸ ਅਕਤੂਬਰ 'ਚ ਚਲਿਆ ਗਿਆ ਤੇ ਪੰਜ ਲੱਖ ਮੇਰਾ ਜਿਹੜਾ ਉਹ ਆਵਾਜਾਈ ਤੇ ਟਿਕਟਾਂ 'ਚ ਹੀ ਲੱਗ ਗਿਆ ਲਗਭਗ, ਤੇ ਇੱਦਾਂ ਦੀ ਮੇਰੀ ਯਾਤਰਾ ਰਹੀ ਬਾਬਾ ਜੀ।
ਹੂੰ। ਹੂੰ ਹੂੰ। ਅੱਛਾ।
ਠੀਕ ਹੈ, ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ। ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।